ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਧ ਕਰੀਏ ਗਜਵਾਜ ਕੀ ਅੱਖੋ ਜੀ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤੇ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਸਾ ਸੰਗਤ ਜੀ ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਸਾ ਸੰਗਤ ਜੀ ਕਿ ਜਿਨ੍ਹਾਂ ਦੇ ਮਾਪਿਓ ਦੇ ਬੱਚੇ ਉਹਨਾਂ ਦੇ ਕਹਿਣੇ ਵਿੱਚ ਨਹੀਂ ਸਾਧ ਸੰਗਤ ਜੀ ਚਾਹੇ ਕੋਈ 10 ਸਾਲ ਦਾ ਹੈ ਚਾਹੇ ਕੋਈ ਵਿਆਹਾ ਹੋਇਆ ਹੈ ਸਾਧ ਸੰਗਤ ਜੀ ਚਾਹੇ ਬੱਚਾ ਛੋਟਾ ਹੈ ਚਾਹੇ ਵੱਡਾ ਹੈ ਸਾਧ ਸੰਗਤ ਜੀ ਉਹ ਕਹਿਣੇ ਵਿੱਚ ਨਹੀਂ ਤੁਹਾਡੇ ਕੋਈ ਨਸ਼ਿਆਂ ਵਿੱਚ ਲੱਗਿਆ ਹੋਇਆ ਹੈ ਕੋਈ ਆਪਣੇ ਮਾਪਿਓ ਦੀ ਗੱਲ ਨਹੀਂ ਸੁਣਦੇ ਸਾਧ ਸੰਗਤ ਜੀ ਕੋਈ ਕਹਿੰਦਾ ਹੈ ਸਾਨੂੰ ਬੱਚਿਆਂ ਨੂੰ ਰਿਸ਼ਤੇ ਬਹੁਤ ਆਉਂਦੇ ਨੇ ਸਾਡੀ ਗੱਲ ਨਹੀਂ ਮੰਨਦੇ ਤਾਂ ਸਾਧ ਸੰਗਤ ਜੀ ਮੈਨਸ ਗੱਲ ਇਹੀ ਹੈ ਕਿ ਜਿਹੜੇ ਮਾਪਿਓ ਬਹੁਤ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ ਉਹਨਾਂ ਦੀ ਗੱਲ ਨਹੀਂ ਸੁਣਦੇ ਸਾਧ ਸੰਗਤ ਜੀ ਇਹ ਸੰਤ ਮਹਾਂਪੁਰਸ਼ਾਂ ਜੀ ਦੇ ਵਚਨ ਧਿਆਨ ਦੇ ਨਾਲ ਸੁਣਨਾ ਹੈ ਸਾਧ ਸੰਗਤ ਜੀ ਉਹਨਾਂ ਦੇ ਸਾਰੇ ਦੁੱਖੜੇ ਦੂਰ ਹੋ ਜਾਣਗੇ ਸਾਧ ਸੰਗਤ ਜੀ ਸਤਿ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਧ ਸੰਗਤ ਜੀ ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਅੱਜ ਕੱਲ ਦੇ ਜੋ ਜ਼ਮਾਨੇ ਦੇ ਬੱਚੇ ਨੇ ਸਾਧ ਸੰਗਤ ਜੀ ਉਹ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਅੱਗੇ ਵੱਧ ਚੁੱਕੀ ਹੈ ਦੁਨੀਆ ਉਹ ਆਪਣੇ ਮਾਂ ਪਿਓਂ ਦੀਆਂ ਕਿਸੇ ਗੱਲ ਨੂੰ ਵੀ ਨਹੀਂ ਸੁਣਦੀ ਨਹੀਂ ਸਮਝਦੀ ਸਾਧ ਸੰਗਤ ਜੀ ਇਸ ਬਾਰੇ ਤੁਹਾਨੂੰ ਅੱਜ ਪੂਰੀ ਗੱਲ ਡਿਟੇਲ ਦੇ ਵਿੱਚ ਦੱਸਾਂਗੀ ਸਾਧ ਸੰਗਤ ਜੀ ਕਿ ਮਹਾਪੁਰਸ਼ਾਂ ਜੀ ਨੇ ਕਿਹੜਾ ਇੱਕ ਵਚਨ ਦੇ ਨਾਲ ਕਿ ਉਹਨਾਂ ਦੇ ਬੱਚਾ ਚਾਹੇ ਉਹ ਨਸ਼ੇ ਤੇ ਲੱਗਿਆ ਹੋਵੇ ਚਾਹੇ ਉਹ ਉਹਨਾਂ ਦੀ ਗੱਲ ਨਾ ਮੰਨਦਾ ਹੋਵੇ ਚਾਹੇ ਉਸ ਨੂੰ ਰਿਸ਼ਤਾ ਆਂਦਾ ਹੋਵੇ ਉਸਦੇ ਲਈ ਨਾ ਮੰਨਦਾ ਹੋਵੇ ਚਾਹੇ ਉਹ ਪੜ੍ਹਾਈ ਵਿੱਚ ਕਮਜ਼ੋਰ ਹੋਵੇ ਜਾਂ ਉਹ ਕੋਈ ਨੌਕਰੀ ਨਾ ਕਰਦਾ ਹੋਵੇ ਕੋਈ ਵੀ ਕੰਮ ਹੋਵੇ ਸਾਧ ਸੰਗਤ ਜੀ ਉਸ ਦਾ ਇੱਕੋ ਹੀ ਹੱਲ ਹੈ ਸਾਧ ਸੰਗਤ ਜੀ ਇੱਕ ਵਚਨ ਸੰਤ ਮਹਾਂਪੁਰਸ਼ਾਂ ਜੀ ਦੇ ਸਤਿ ਵਚਨ ਕਹਿ ਕੇ ਮੰਨ ਲੋ ਤਾਂ ਤੁਹਾਡੇ ਬੱਚਿਆਂ ਦੇ ਸਾਰੇ ਦੁੱਖੜੇ ਜੋ ਵੀ ਤੁਸੀਂ ਉਹਨਾਂ ਤੋਂ ਪਰੇਸ਼ਾਨ ਹੋ ਉਹ ਠੀਕ ਹੋ ਜਾਣਗੇ ਸਾਥ ਸੰਗਤ ਜੀ ਸੰਤ ਮਹਾਂਪੁਰਸ਼ਾਂ ਜੀ ਜਿੰਨਾ ਇੱਕ ਵਾਰ ਨਿਗਾ ਸਵੱਲੀ ਹੋ ਜਾਵੇ ਸਾਥ ਸੰਗਤ ਜੀ ਉਹ 50 ਸਾਲਾਂ ਦਾ ਰੋਗ ਵੀ ਸਿਰਫ 5 ਮਿੰਟ ਵਿੱਚ ਘੱਟ ਦਿੰਦੇ ਹਨ ਸਾਥ ਸੰਗਤ ਜੀ ਜੇ ਵੀਡੀਓ ਬទਿਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਬੜੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਆਓ ਹੁਣ ਅਪਕਾ ਕਥਾ ਦੀ ਸਾਥ ਪਾਉਂਦੇ ਹਾਂ ਸਾਥ ਸੰਗਤ ਜੀ ਕਈ ਮਾਪਿਓ ਬਹੁਤ ਜ਼ਿਆਦਾ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ ਸਾਥ ਸੰਗਤ ਜੀ ਕਈ ਮਾਪਿਓ ਤਾਂ ਇਦਾਂ ਦੇ ਨੇ ਕਿ ਉਹ 24 ਘੰਟੇ ਆਪਣੇ ਬੱਚਿਆਂ ਦੀ ਕਰਕੇ ਹੀ ਸੋਚਦੇ ਰਹਿੰਦੇ ਨੇ ਕਿ ਸਾਡੇ ਬੱਚੇ ਦਾ ਕੀ ਬਣੂਗਾ ਸਾਥ ਸੰਗਤ ਜੀ ਅੱਜਕਲ ਮਾਪੇ ਬੱਚਿਆਂ ਤੋਂ ਬਹੁਤ ਪਰੇਸ਼ਾਨ ਨੇ ਤੁਹਾਡਾ ਬੱਚਾ ਚਾਹੇ 10 ਸਾਲ ਦਾ ਹੈ 20 ਸਾਲ ਦਾ ਹੈ ਜਾਂ ਫਿਰ 25 ਸਾਲ ਦਾ ਹੈ ਚਾਹੇ ਵਿਆਹ ਕਿਉਂ ਨਹੀਂ ਹੋਇਆ ਉਹ ਵਿਗੜ ਚੁੱਕਾ ਹੈ 사ਸੰਗਤ ਜੀ ਉਸ ਦਾ ਵਿਗੜਨ ਦਾ ਮੇਨ ਕਾਰਨ ਕੀ ਹੈ 사ਸੰਗਤ ਜੀ ਜੇ ਮਾਪੇ ਬੱਚੇ ਨੂੰ ਕੋਈ ਗੱਲ ਕਹਿੰਦੇ ਨੇ ਉਹ ਸੁਣਨ ਲਈ ਤਿਆਰ ਹੀ ਨਹੀਂ 사ਸੰਗਤ ਜੀ ਵੱਡੇ ਬੱਚਿਆਂ ਨੂੰ ਕੋਈ ਗੱਲ ਕਹਿੰਦੇ ਹਨ ਮਾਪ ਉਹ ਅੱਗੋਂ ਪਲਟ ਕੇ ਜਵਾਬ ਦੇ ਦਿੱਂਦੇ ਹਨ ਉਹ ਕਹਿੰਦੇ ਹਨ ਸਾਨੂੰ ਸਾਰਾ ਕੁਝ ਪਤਾ ਹੈ ਤੁਸੀਂ ਪੁਰਾਣੇ ਖਿਆਲਾਂ ਦੇ ਤੁਸੀਂ ਸਾਨੂੰ ਨਾ ਸਮਝਾਓ ਸਾਧ ਸੰਗਤ ਜੀ ਸਰਬ ਦੇ ਬੱਚਿਆਂ ਨੂੰ ਮਾਪ ਪਿਓ ਦੇ ਵਾਹਿਗੁਰੂ ਜੀ ਆਕਿਆਕਾਰੀ ਬਣਨ ਸਾਧ ਸੰਗਤ ਜੀ ਅਸੀਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਬੱਚੇ ਨੇ ਵਾਹਿਗੁਰੂ ਜੀ ਸਾਰੇ ਬੱਚਿਆਂ ਤੋਂ ਨਿਗਰ ਨਿਗਾਸ ਵੱਲੀ ਕਰਨ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਮਾਪਿਓ ਦੇ ਕਹਿਣੇ ਵਿੱਚ ਹੋ ਜਾਣ ਸਾਧ ਸੰਗਤ ਜੀ ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਉਹਨਾਂ ਦਾ ਵਿਗੜਨ ਦਾ ਮੇਨ ਕਾਰਨ ਕੀ ਹੈ ਸਾਧ ਸੰਗਤ ਜੀ ਉਹਨਾਂ ਦਾ ਮੇਨ ਕਾਰਨ ਬਾਹਰਲੀ ਸੁਸਾਇਟੀ ਹੈ ਸਾਧ ਸੰਗਤ ਜੀ ਕਿਉਂਕਿ ਮਾਪਿਓ ਅੱਜ ਕੱਲ ਤੁਸੀਂ ਜਾਣਦੇ ਹੀ ਹੋ ਹਰ ਇੱਕ ਮਾਪਿ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ। ਸਾਥ ਸੰਗਤ ਜਾਂ ਤਾਂ ਮਾਪਿ ਡਿਊਟੀ ਕਰਦੇ ਨੇ ਕੋਈ ਆਫਿਸ ਜਾਂਦਾ ਹੈ ਕੋਈ ਕਿਸੇ ਕੰਮ ਲਈ ਬਾਹਰ ਜਾਂਦਾ ਹੈ ਤਾਂ ਸਾਥ ਸੰਗਤ ਜੀ ਉਹ ਬੱਚਿਆਂ ਲਈ ਟਾਈਮ ਨਹੀਂ ਦੇ ਪਾਉਂਦੇ। ਇਸ ਕਰਕੇ ਉਹ ਬਾਹਲੀ ਸੋਸਾਇਟੀ ਵਿੱਚ ਰਹਿੰਦੇ ਬੱਚਿਆਂ ਨਾਲ ਮਿਲਦੇ ਜੁਲਦੇ ਨੇ। ਸਾਥ ਸੰਗਤ ਜੀ ਉਹ ਬੱਚਿਆਂ ਤੋਂ ਨਮੀਆਂ ਨਮੀਆਂ ਗੱਲਾਂ ਸਿੱਖਦੇ ਨੇ। ਉਹੀ ਆਪਣੇ ਘਰ ਦੇ ਵਿੱਚ ਆ ਕੇ ਕਰਦੇ ਨੇ। ਸਾਥ ਸੰਗਤ ਜੀ ਅੱਜ ਕੱਲ ਇੱਕ ਮੇਨ ਕਾਰਨ ਹੈ ਕਿ ਬੱਚੇ ਸਾਰਾ ਸਾਰਾ ਦਿਨ ਹੀ ਫੋਨਾਂ ਤੇ ਲੈਪਟਾਪ ਤੇ ਜਾਂ ਟੀਵੀ ਦੇਖਦੇ ਰਹਿੰਦੇ ਹਨ ਜੋ ਉਹਨਾਂ ਨੂੰ ਹੋਰ ਵਿਗਾੜਦੇ ਹਨ ਸਾਥ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਪੁਰਾਣੇ ਸਮਿਆਂ ਦੇ ਵਿੱਚ ਫੋਨ ਨਹੀਂ ਸੀ ਹੁੰਦੇ ਸਾਥ ਸੰਗਤ ਜੀ ਟੀਵੀ ਨਹੀਂ ਸੀ ਹੁੰਦੇ ਤਾਂ ਸਾਥ ਸੰਗਤ ਜੀ ਸਾਰਾ ਪਰਿਵਾਰ ਇਕੱਠਾ ਬੈਠ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦਾ ਸੀ ਸਾਥ ਸੰਗਤ ਜੀ ਅੱਜ ਦਾ ਸਮਾਂ ਦੇਖ ਲਓ ਘਰ ਤੇ ਇੱਕ ਇੱਕ ਕੱਲੇ ਕੱਲੇ ਮੈਂਬਰ ਦੇ ਕੋਲ ਫੋਨ ਹੈ ਸਾਥ ਸੰਗਤ ਜੀ ਜੇ ਇਕੱਠੇ ਵੈਠ ਵੀ ਜਾਂਦੇ ਹਨ ਤਾਂ ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ ਰਹਿੰਦੇ ਹਨ ਆਪਸ ਵਿੱਚ ਕੋਈ ਦੁੱਖ ਸੁੱਖ ਸਾਂਝਾ ਨਹੀਂ ਕਰਦੇ ਜਿਸ ਕਨ ਰਿਸ਼ਤਿਆਂ ਦੇ ਵਿੱਚ ਦਰਾਰਾਂ ਆਉਂਦੀਆਂ ਨੇ ਸਾਥ ਸੰਗਤ ਜੀ ਐਸੇ ਕਰਕੇ ਅੱਜ ਕੱਲ ਤੁਸੀਂ ਦੇਖ ਲਓ ਬੱਚੇ ਸਕੂਲ ਪੜਨ ਜਾਂਦੇ ਨੇ ਸਾਥ ਸੰਗਤ ਜੀ ਟਿਊਸ਼ਨਾਂ ਪੜ੍ਹਦੇ ਨਹੀਂ ਸਾਰਾ ਦਿਨ ਉਹਨਾਂ ਦਾ ਕੰਮ ਮੋਬਾਈਲਾਂ ਤੇ ਲੈਪਟਾਪ ਤੇ ਹੀ ਹੁੰਦਾ ਹੈ ਉਹ ਉਹਨਾਂ ਨੂੰ ਇੱਕ ਮਿੰਟ ਨਹੀਂ ਛੱਡਦੇ ਮੈਡਮਾਂ ਵੀ ਅੱਜਕੱਲ ਬੱਚਿਆਂ ਦੇ ਕੰਮ ਫੋਨਾਂ ਤੇ ਹੀ ਭੇਜਦੀਆਂ ਨੇ ਸਾਥ ਸੰਗਤ ਜੀ ਉਹ ਜੋ ਸੁਣਦੇ ਹਨ ਜੋ ਦੇਖਦੇ ਹਨ ਉਹੀ ਕਰਦੇ ਹਨ ਕਿਉਂਕਿ ਉਹਨਾਂ ਦਾ ਜੋ ਮਾਈਂਡ ਹੈ ਨਾ ਉੱਤੇ ਹੀ ਸੈੱਟ ਹੋ ਚੁੱਕਾ ਹੁੰਦਾ ਹੈ ਜਿਹੜਾ ਉਹਨਾਂ ਦਾ ਆਉਣ ਵਾਲੇ ਫਿਊਚਰ ਨੂੰ ਖਰਾਬ ਕਰ ਰਹੇ ਨੇ ਫਿਰ ਆਪਾਂ ਕੀ ਕਰੀਏ ਮਾਪਿਓ ਕੀ ਕਰਨ ਸਾਧ ਸੰਗਤ ਜੀ ਜਿਸ ਦੇ ਨਾਲ ਉਹਨਾਂ ਨੂੰ ਅੱਗੇ ਜਾ ਕੇ ਫਿਊਚਰ ਦੇ ਵਿੱਚ ਪਛਤਾਉਣਾ ਨਾ ਪਵੇ ਸਭ ਤੋਂ ਮੇਨ ਕਾਰਨ ਤੇ ਸਾਧ ਸੰਗਤ ਜੀ ਇਹ ਹੈ ਕਿ ਮਾਪਿਓ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਸਟਾਰਟ ਕਰਨ ਜਿਹੜੇ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਸਾਧ ਸੰਗਤ ਜੀ ਉਹ ਟਾਈਮ ਦਿਆ ਕਰ ਸਾਧ ਸੰਗਤ ਜੀ ਮਹਾਪੁਰਸ਼ ਕਹਿੰਦੇ ਆ ਭਾਈ ਤੁਸੀਂ ਜੋ ਬੱਚੇ ਨੂੰ ਛੋਟੇ ਹੁੰਦੇ ਤਾਂ ਸਿਖਾਉਂਦੇ ਹੋ ਬੱਚਾ ਉਹੀ ਸਿੱਖਦਾ ਹੈ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ ਸਾਧ ਸੰਗਤ ਜੀ ਜੇ ਮਾਂ ਚੰਗੇ ਕੰਮ ਕਰੇ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜੇ ਸਾਧ ਸੰਗਤ ਜੀ ਤਾਂ ਉਹ ਤੁਸੀਂ ਯਾਦ ਰੱਖਿਓ ਆਉਣ ਵਾਲਾ ਬੱਚਾ ਉਸ ਦਾ ਬਾਣੀ ਦੇ ਨਾਲ ਹੀ ਜੁੜਿਆ ਹੋਵੇਗਾ ਗੁਰੂ ਘਰ ਜਾਂਦੀ ਹੋਵੇ ਤਾਂ ਉਹ ਗੁਰੂ ਘਰ ਹੀ ਜਾਵੇਗਾ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਈ ਜੇ ਉਹ ਫਿਲਮਾਂ ਦੇਖੀ ਜਾਵੇ TV ਦੇਖੀ ਜਾਵੇ ਫੋਨ ਤੇ ਗੰਦੀਆਂ ਫਿਲਮਾਂ ਦੇਖੀ ਜਾਵੇ ਤਾਂ ਬੱਚੇ ਵੀ ਸਾਾਸੰਗਤ ਜੀ ਬੱਚੇ ਤੇ ਵੀ ਮਾੜਾ ਅਸਰ ਪੈਂਦਾ ਹੈ ਸਾਾਸੰਗਤ ਜੀ ਮੇਨ ਕਾਰਨ ਸਿਰਫ ਜੋ ਮਾਪਿਓ ਕਰਦਾ ਹੈ ਉਹੀ ਬੱਚਾ ਕਰਦਾ ਹੈ ਘਰ ਦੇ ਵਿੱਚ ਮਾਂ ਮਾਂ ਤੇ ਪਿਓ ਆਪਸ ਚ ਲੜਦੇ ਨੇ ਸਾਾਸੰਗਤ ਜੀ ਤਾਂ ਬੱਚੇ ਵੀ ਇਦਾਂ ਹੀ ਕਰਦੇ ਨੇ ਉਹਨਾਂ ਨੂੰ ਦੇਖ ਕੇ ਲੜਦੇ ਨੇ ਜੇ ਭਰਾਵਾਂ ਭਰਾਵਾਂ ਦੇ ਵਿੱਚ ਲੜਾਈ ਹੋ ਜਾਵੇ ਸਾਸ ਸੰਗਤ ਜੀ ਤੁਸੀਂ ਦੇਖਦੇ ਹੋ ਇਹ ਘਰ ਘਰ ਦੀ ਕਹਾਣੀ ਹੈ ਤਾਂ ਬੱਚੇ ਵੀ ਉਹੀ ਕੁਝ ਕਰਦੇ ਨੇ ਸਾਸ ਸੰਗਤ ਜੀ ਜੋ ਦੇਖਦੇ ਨੇ ਉਹੀ ਕਰਦੇ ਨੇ ਇਸ ਕਰਕੇ ਸਾਸ ਸੰਗਤ ਜੀ ਮਾਪਿਓ ਥੋੜਾ ਜਿਆ ਆਪਣੇ ਵਿੱਚ ਸੁਧਾਰ ਲੈ ਕੇ ਆਉਣ ਉਹ ਆਪਣੇ ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਉਣ ਪੋਜ਼ਿਟਿਵਿਸਟ ਬੇਟੀ ਵਾਲੀਆਂ ਗੱਲਾਂ ਸਿਖਾਉਣ ਗੁਰੂ ਦੇ ਨਾਲ ਜੋ ਬਾਣੀ ਦੇ ਨਾਲ ਜੋੜਨ ਗੁਰੂ ਦੀਆਂ ਸਾਖੀਆਂ ਸੁਣਾਇਆ ਕਰੋ ਸਾਧ ਸੰਗਤ ਜੀ ਕਿ ਸਾਡੇ ਗੁਰੂ ਮਹਾਰਾਜ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਜਾਂ ਕੋ ਚੰਗੇ ਪਾਸੇ ਲੱਗੇ ਸਕਣ ਸਾਧ ਸੰਗਤ ਜੀ ਅੱਜ ਕੱਲ ਤੁਸੀਂ ਦੇਖਦੇ ਹੋ ਜਿਹੜੇ ਬੱਚੇ ਨੇ ਮਾਪਿਓ ਨੇ ਆਪਣੇ ਦਾਦੇ ਦਾਦੀਆਂ ਤੋਂ ਬੱਚੇ ਦੂਰ ਰਹਿੰਦੇ ਨੇ ਤਾਂ ਸਾਧ ਸੰਗਤ ਜੀ ਉਹਨਾਂ ਨੂੰ ਗੁਰੂਆਂ ਬਾਰੇ ਪੀਰਾਂ ਬਾਰੇ ਉਹਨਾਂ ਨੂੰ ਸਿੱਖਿਆ ਨਹੀਂ ਮਿਲਦੀ ਸਾਧ ਸੰਗਤ ਜੀ ਉਹ ਜੋ ਬਾਹਰ ਸੋਸਾਇਟੀ ਚ ਦੇਖਦੇ ਨੇ ਉਹ ਉਹੀ ਕਰਦੇ ਨੇ ਜੇ ਉਹਨਾਂ ਨੂੰ ਥੋੜੀ ਸਿੱਖਿਆ ਮਿਲੇ ਪਰਿਵਾਰ ਦੇ ਵਿੱਚ ਕਿਵੇਂ ਰਹੀਦਾ ਵਾ ਸਾਧ ਸੰਗਤ ਜੀ ਉਹ ਸਿਖਾਇਆ ਜਾਵੇ ਉਹਨਾਂ ਨੂੰ ਦਾਦਾ ਦਾਦੀ ਤੋਂ ਉਹਨਾਂ ਨੂੰ ਚੰਗੀਆਂ ਗੱਲਾਂ ਸਿੱਖਣੋਂ ਮਣ ਸੰਸਕਾਰ ਚੰਗੇ ਸੰਸਕਾਰ ਮੈਂ ਤਾਂ ਹੀ ਉਹ ਅੱਗੇ ਜਾ ਕੇ ਫਿਊਚਰ ਦੇ ਵਿੱਚ ਚੰਗਾ ਕਰਨਗੇ ਸਾਧ ਸੰਗਤ ਜੀ ਸੰਤ ਮਹਾਂਪੁਰਸ਼ੀ ਕਹਿੰਦੇ ਨੇ ਭਾਈ ਇਸ ਦਾ ਇੱਕੋ ਹੀ ਹੱਲ ਹੈ ਭਾਈ ਜਦੋਂ ਸਭ ਤੋਂ ਪਹਿਲਾਂ ਤਾਂ ਜਿਸ ਮਾਂ ਦੇ ਪੇਟ ਵਿੱਚ ਬੱਚਾ ਹੈ ਉਹ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੀ ਰਵੇ ਸਵੇਰ ਨਿਤਨੇਮ ਕਰੇ ਸੁਬਾ ਸ਼ਾਮ ਨਿਤਨੇਮ ਕਰੇ ਤਾਂ ਉਸ ਆਉਣ ਵਾਲੇ ਬੱਚੇ ਤੇ ਚੰਗਾ ਪ੍ਰਭਾਵ ਪਵੇਗਾ ਸਾ ਸੰਜਗ ਜੀ ਤੁਸੀਂ ਦੇਖਦੇ ਹੋ ਜਦੋਂ ਬੱਚਾ ਜੰਮਦਾ ਹੈ ਉਸ ਨੂੰ ਗੁੜਤੀ ਦਿੰਦੇ ਹਾਂ ਕੋਈ ਮਾਸੀ ਦਿੰਦਾ ਹੈ ਕੋਈ ਚਾਚੀ ਦਿੰਦਾ ਹੈ ਕੋਈ ਮਾਮੇ ਦਿੰਦਾ ਹੈ ਚਾਚੀ ਭਾਵੇਂ ਸਾਰੀ ਦਿਹਾੜੀ ਚੁਗਲੀਆਂ ਕਰਦੀ ਹੋਵੇ ਉਹੀ ਉਹੀ ਅਸਰ ਬੱਚੇ 'ਚ ਹੁੰਦਾ ਹੈ ਫਿਰ ਆਪਾਂ ਕਹਿੰਦੇ ਆ ਇਹ ਬੱਚੇ ਨੂੰ ਪਤਾ ਨਹੀਂ ਕਿਦੇ ਕਿਹਨੂੰ ਦੇਖਿਆ ਹੈ ਜੋ ਇਸ ਤਰ੍ਹਾਂ ਕਰ ਰਿਹਾ ਹੈ ਸਾਧ ਸੰਗਤ ਜੀ ਇਹ ਸੱਚ ਹੈ ਜੋ ਆਪ ਗੁਰਤੀ ਦੰਨੇ ਹਾਂ ਜਿਸ ਉਸ ਬੰਦੇ ਦੇ ਵਿੱਚ ਜੋ ਵੀ ਕੋਈ ਗੁਣ ਹੁੰਦੇ ਨੇ ਚੰਗੇ ਵੀ ਹੁੰਦੇ ਨੇ ਮਾੜੇ ਵੀ ਹੁੰਦੇ ਨੇ ਉਹੀ ਬੱਚੇ ਵਿੱਚ ਹੁੰਦੇ ਨੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਇੱਕ ਗੁਰਤੀ ਦੇਣੀ ਮਾਮੇ ਚਾਚੇ ਮਾਸੀਆਂ ਦੀ ਬੰਦ ਕਰੋ ਸਾਤ ਸੰਗਤ ਜੀ ਤੁਸੀਂ ਜਦੋਂ ਬੱਚਾ 5 ਤੋਂ 10 ਦਿਨਾਂ ਦਾ ਹੋ ਜਾਵੇ 11 ਦਿਨਾਂ ਦਾ ਹੋ ਜਾਵੇ ਸਾਤ ਸੰਗਤ ਜੀ ਸਭ ਤੋਂ ਪਹਿਲਾਂ ਇਸ ਸੰਤ ਮਹਾਪੁਰਸ਼ਾਂ ਜੀ ਦੇ ਬਚਨ ਨੇ ਪਾਈ ਧਿਆਨ ਦੇ ਨਾਲ ਪੱਲੇ ਬੰਨ ਲਿਓ ਕਹਿੰਦੇ ਭਾਈ ਸਭ ਤੋਂ ਪਹਿਲਾਂ ਤਾਂ ਉਸ ਨੂੰ ਗੁਰੂ ਘਰ ਜਾ ਕੇ ਅਰਦਾਸ ਕਰਾਓ ਸਾਤ ਸੰਗਤ ਜੀ ਉਸ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਸਾਤ ਸੰਗਤ ਜੀ ਅੰਮ੍ਰਿਤ ਧਾਰਕ ਅੰਮ੍ਰਿਤ ਦਾ ਗੁਰਤੀ ਦਿੱਤੀ ਜਾਵੇ ਜਿਸ ਦੇ ਨਾਲ ਬੱਚਾ ਗੁਰੂ ਨਾਲ ਜੁੜਿਆ ਰਹੇਗਾ ਗੁਰੂਆਂ ਜੋ ਗੁਰੂਆਂ ਨੇ ਪੀਰਾਂ ਨੇ ਆਪਣੀਆਂ ਆਪਣੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਉਹ ਸੁਣਾਇਆ ਕਰੋ ਦੱਸਿਆ ਕਰੋ ਬੱਚਿਆਂ ਨੂੰ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਗੁਰੂਆਂ ਨੇ ਪੀਰਾਂ ਨੇ ਕਿੰਨੀਆਂ ਸਾਡੇ ਲਈ ਕੁਰਬਾਨੀਆਂ ਕੀਤੀਆਂ ਐ ਸਾਨੂੰ ਗੁਰਸਿੱਖੀ ਜੀਵਨ ਕਿਸ ਤਰ੍ਹਾਂ ਮਿਲਿਆ ਹੈ ਸਾਥ ਸੰਗਤ ਜੀ ਪਹਿਲੀ ਗੱਲ ਇਹ ਪੱਲੇ ਬੰਨ ਲਓ ਜਦੋਂ ਵੀ ਤੁਹਾਡੇ ਕਿਸੇ ਦੇ ਵੀ ਛੋਟਾ ਬੱਚਾ ਜਦੋਂ ਜਨਮ ਲੈਂਦਾ ਹੈ ਤਾਂ ਤੁਸੀਂ ਕਿਸੇ ਦੀ ਗੁਰਤੀ ਨਹੀਂ ਦੇਣੀ ਗੁਰੂ ਘਰ ਜਾ ਕੇ ਅਰਦਾਸ ਕਰਾ ਕੇ ਜਗ ਗੁਰੂ ਘਰ ਚਲੇ ਜਾਓ ਜਗ ਗਰੰਤੀ ਸਿੰਘ ਜੀ ਨੇ ਘਰੇ ਬੁਲਾ ਕੇ ਪਾਠੀ ਸਾਥ ਸੰਗਤ ਜੀ ਅਰਦਾਸ ਕਰਾ ਕੇ ਤਾਂ ਬੱਚੇ ਨੂੰ ਅੰਮ੍ਰਿਤ ਧਰਮ ਅੰਮ੍ਰਿਤ ਸਾਥ ਸੰਗਤ ਜੀ ਗੁਰਤੀ ਦਿੱਤੀ ਜਾਵੇ ਜਿਸ ਦੇ ਵਿੱਚ ਸਾਥ ਸੰਗਤ ਜੀ ਉਹ ਬਾਣੀ ਪੜ ਕੇ ਸਾਧ ਸੰਗਤ ਜੀ ਜੋ ਸਰਬ ਲੋ ਦਾ ਹੁੰਦਾ ਨਾ ਪਾਂਡਾ ਸਾਧ ਸੰਗਤ ਜੀ ਉਸ ਦੇ ਵਿੱਚ ਪੰਜ ਪਤਾਸੇ ਪਾ ਕੇ ਸਾਧ ਸੰਗਤ ਜੀ ਉਹ ਬਾਣੀ ਦੇ ਰਾਹੀਂ ਤਿਆਰ ਕੀਤਾ ਜਾਂਦਾ ਹੈ ਉਸ ਦਾ ਅੰਮ੍ਰਿਤ ਧਾਰਨ ਕਰਵਾਉ ਸਾਧ ਸੰਗਤ ਜੀ ਇਸ ਦੇ ਨਾਲ ਤੁਹਾਡੇ ਬੱਚੇ ਨਾ ਹੀ ਕਦੇ ਗਲਤ ਕੰਮਾਂ ਵਿੱਚ ਪੈਣਗੇ ਨਾ ਹੀ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋਣਗੇ ਸਾਧ ਸੰਗਤ ਜੀ ਇਸ ਦਾ ਇੱਕੋ ਹੀ ਹੱਲ ਹੈ ਸਾਸੰਗਤ ਜੀ ਜਿਹੜੇ ਬੱਚੇ ਵੱਡੇ ਹੋ ਚੁੱਕੇ ਨੇ ਹੁਣ ਮਾਪਿਓ ਉਹ ਕੀ ਕਰਨ ਪਹਿਲੀ ਗੱਲ ਤਾਂ ਇਹ ਮੰਨ ਲਓ ਛੋਟੇ ਬੱਚੇ ਨੂੰ ਇਸ ਤਰ੍ਹਾਂ ਹੀ ਗੁਰਤੀ ਦਿਓ ਦੂਸਰੀ ਗੱਲ ਮਹਾਪੁਰਸ਼ ਜੀ ਇਹ ਕਹਿੰਦੇ ਨੇ ਭਾਈ ਜਿਹੜੇ ਬੱਚੇ ਹੁਣ ਵੱਡੇ ਹੋ ਗਏ ਨੇ ਮਾਂ ਦੇ ਕਹਿਣੇ ਤੋਂ ਬਾਹਰ ਨੇ ਕਹਿੰਦੇ ਰਿਸ਼ਤੇ ਬਹੁਤ ਆਉਂਦੇ ਨੇ ਪਰ ਉਹ ਮੰਨਦੇ ਨੇ ਮਾਂ ਦੇ ਕਹਿਣੇ ਤੋਂ ਬਾਹਰ ਨੇ ਸਾਸੰਗਤ ਜੀ ਤਾਂ ਮਾਮਾ ਉਹਨਾਂ ਲਈ ਇੱਕ ਕੰਮ ਜ਼ਰੂਰ ਕਰੋ ਸਾਸ ਸੰਗਤ ਜੀ ਇਹ ਸੰਤ ਮਹਾਪੁਰਸ਼ਾਂ ਜੀ ਦੇ ਬਚਨ ਨੇ ਪਾਈ ਕਹਿੰਦੇ ਪਾਈ ਸਰਬ ਲੋ ਦਾ ਭਾਂਡਾ ਲੈਣਾ ਵਾ ਤੁਸੀਂ ਨੇ ਉਸ ਦੇ ਵਿੱਚ ਜਲ ਪਾ ਕੇ ਸਾਸ ਸੰਗਤ ਜੀ ਫਿਰ ਤੁਸੀਂ ਨੇ ਹਰ ਰੋਜ਼ ਪੰਜ ਚਪਈ ਸਾਹਿਬ ਦੇ ਪਾਠ ਕਰਨੇ ਨੇ ਸਭ ਤੋਂ ਪਹਿਲਾਂ ਤੁਸੀਂ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਫਿਰ ਤੁਸੀਂ ਪੰਜ ਚਪਈ ਸਾਹਿਬ ਦੇ ਪਾਠ ਕਰਨੇ ਨੇ ਸਾਥ ਸੰਗਤ ਜੀ ਫਿਰ ਉਸ ਦੇ ਉਪਰੰਤ ਤੁਸੀਂ ਨੇ ਅਰਦਾਸ ਕਰਨੀ ਹੈ ਸਾਥ ਸੰਗਤ ਜੀ ਫਿਰ ਤੁਸੀਂ ਸ੍ਰੀ ਸਾਹਿਬ ਨਾਲ ਜੋ ਵੀ ਬਾਣੀ ਪੜ੍ਹੀ ਹੁੰਦੀ ਹੈ ਸਾਥ ਸੰਗਤ ਜੀ ਸ੍ਰੀ ਸਾਹਿਬ ਉਸ ਦੇ ਵਿੱਚ ਉਸ ਦਾ ਹੋ ਕਰਨਾ ਹੈ ਸਾਥ ਸੰਗਤ ਜੀ ਜਿਵੇਂ ਆਪਾਂ ਦੇਗਾਂ ਸਜਾ ਕੇ ਉਸ ਨੂੰ ਭੋਗ ਲਵਾਉਂਦੇ ਹਾਂ ਇਸੇ ਤਰ੍ਹਾਂ ਹੀ ਖੰਡੇ ਬਾਟੇ ਦੇ ਵਿੱਚ ਜੋ ਖੰਡਾ ਬਾਟਾ ਕਹਿੰਦੇ ਆ ਇਹ ਸਰਬ ਲੋ ਦਾ ਬਾਟਾ ਹੁੰਦਾ ਸਾਧ ਸੰਗਤ ਜੀ ਤੁਸੀਂ ਕਿਸੇ ਵੀ ਸ਼ਾਪ ਤੇ ਜਾ ਕੇ ਲੈ ਸਕਦੇ ਹੋ ਸਰਬ ਲੋਦਾ ਬਾਟਾ ਕਹਿ ਕੇ ਸਾਧ ਸੰਗਤ ਜੀ ਤੁਸੀਂ ਲੈਣਾ ਹੈ ਲੈ ਕੇ ਇਸ ਦੇ ਵਿੱਚ ਜਲ ਰੱਖਣਾ ਹੈ ਫਿਰ ਤੁਸੀਂ ਹਰ ਰੋਜ਼ ਪੰਜ ਵਾਰ ਮੋਲ ਮੰਤਰ ਦਾ ਜਾਪ ਕਰਨਾ ਹੈ ਉਸ ਤੋਂ ਬਾਅਦ ਤੁਸੀਂ ਪੰਜ ਚਪਈ ਸਾਹਿਬ ਦੇ ਪਾਠ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਕੇ ਸਾਧ ਸੰਗਤ ਜੀ ਇਹ ਤੁਸੀਂ ਸਾਧ ਸੰਗਤ ਜੀ 51 ਦਿਨ ਕਰਨਾ ਹੈ ਸਾਤ ਸੰਗਤ ਜੀ ਤੁਸੀਂ ਜਦੋਂ ਵੀ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਨੂੰ ਇਹੀ ਕਹਿਣਾ ਹੈ ਸਾਤ ਸੰਗਤ ਜੀ ਤੁਸੀਂ ਕੋਲ ਇੱਕ ਗਲਾਸ ਦੇ ਵਿੱਚ ਜਲ ਰੱਖਣਾ ਹੈ ਸਾਤ ਸੰਗਤ ਜੀ ਜਿਹੜਾ ਜੋ ਕੀ ਸਾਤ ਸੰਗਤ ਜੀ ਜਿਹੜਾ ਤੁਸੀਂ ਉਹ ਲੋਹ ਦੇ ਬਾਟੇ ਵਿੱਚ ਜਲ ਰੱਖਿਆ ਹੈ ਸਾਤ ਸੰਗਤ ਜੀ ਤੁਸੀਂ ਅਰਦਾਸ ਕਰਕੇ ਉਸ ਨੂੰ ਸਿੱਧਾ ਹੀ ਆਪਣੇ ਬੱਚੇ ਨੂੰ ਪਲਾ ਦੇਣਾ ਹੈ ਜਿਸ ਦੇ ਨਾਲ ਜੋ ਵੀ ਤੁਸੀਂ ਬਾਣੀ ਪੜ੍ਹੀ ਹੋਊਗੀ ਉਹ ਉਸਦਾ ਸਾਥ ਸੰਗਤ ਜੀ ਜੋ ਉਸ ਦੇ ਤਮਾਕ ਦੇ ਵਿੱਚ ਗਲਤ ਚੀਜ਼ਾਂ ਨੇ ਉਸ ਨੂੰ ਠੀਕ ਕਰੇਗੀ ਸਾਥ ਸੰਗਤ ਜੀ ਜੋ ਕਿ ਉਹ ਉਸ ਦੇ ਮਨ ਦੇ ਅੰਦਰ ਗਲਤ ਖਿਆਨਿਓਂ ਦੂਰ ਹੋ ਜਾਣਗੇ ਵਾਹਿਗੁਰੂ ਜੀ ਮਿਹਰ ਕਰਨਗੇ ਸਾਥ ਸੰਗਤ ਜੀ ਇਹ ਤੁਸੀਂ ਇਹ ਨਹੀਂ ਕਰਨਾ ਕਿ ਉਸ ਨੂੰ ਚਾਹ ਦੇ ਵਿੱਚ ਪਾ ਕੇ ਦੇ ਦਿੱਤਾ ਜਾਂ ਦੁੱਧ ਗਰਮ ਦੇ ਵਿੱਚ ਪਾ ਕੇ ਦੇ ਦਿੱਤਾ ਨਹੀਂ ਸਾਥ ਸੰਗਤ ਜੀ ਇਹ ਸਿਰਫ ਤੁਸੀਂ ਜਾਂ ਤਾਂ ਪਾਣੀ ਦੇ ਵਿੱਚ ਮਿਲਾ ਕੇ ਦੇ ਦਿਓ ਜਾਂ ਉਸ ਨੂੰ ਸਿੱਧਾ ਪਿਲਾ ਦਿਓ ਸਾਸ ਸੰਗਤ ਜੀ ਆਪਣੇ ਬੱਚਿਆਂ ਨੂੰ ਵੀ ਪਾਲ ਸਕਦੇ ਹੋ ਤੁਸੀਂ ਤੁਸੀਂ ਆਪਣੇ ਸਾਰਾ ਪਰਿਵਾਰ ਵੀ ਪਾਲ ਸਕਦੇ ਹੋ ਸਾਸ ਸੰਗਤ ਜੀ ਇਸ ਦੇ ਨਾਲ ਤੁਸੀਂ 51 ਦਿਨਾਂ ਦੇ ਵਿੱਚ ਹੀ ਫਰਕ ਪੈ ਜਾਵੇਗਾ ਸਾਸ ਸੰਗਤ ਜੀ ਕਹਿੰਦੇ ਵਿਗੜਨ ਤਾਂ ਇੱਕ ਦਿਨ ਲੱਗਦਾ ਹੈ ਪਰ ਉਸ ਨੂੰ ਸੁਧਾਰਨ ਲਈ ਥੋੜਾ ਸਮਾਂ ਲੱਗ ਜਾਂਦਾ ਹੈ ਸਾਸ ਸੰਗਤ ਜੀ ਇਹ ਮਹਾਪੁਰਸ਼ਾਂ ਜੀ ਦੇ ਬਚਨ ਨੇ ਪਾਈ ਇਸ ਨੂੰ ਧਿਆਨ ਵਿੱਚ ਰੱਖਣਾ ਜੀ ਸਾਸੰਗਤ ਜੀ ਜੋ ਤੁਸੀਂ ਗਲਾਸ ਦੇ ਵਿੱਚ ਜਲ ਰੱਖਿਆ ਹੈ ਉਸ ਨੂੰ ਤੁਸੀਂ ਆਪਣੇ ਘਰ ਦੇ ਕੋਨੇ-ਕੋਨੇ ਦੇ ਵਿੱਚ ਉਸ ਦਾ ਛੱਟਾ ਲਗਾਉਣਾ ਹੈ ਛਿੜਕਣਾ ਹੈ ਸਾਸੰਗਤ ਜੀ ਤੇ ਤੁਸੀਂ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਸੱਚੇ ਪਾਸ਼ਾ ਜੀ ਜੋ ਵੀ ਬੱਚੇ ਦੇ ਮਨ ਦੇ ਵਿੱਚ ਗਲਤ ਖਿਆਲ ਨੇ ਉਹ ਤੁਸੀਂ ਦੂਰ ਕਰੋ ਉਸ ਤੇ ਮਿਹਰ ਭਰਿਆ ਹੱਥ ਰੱਖੋ ਉਸ ਨੂੰ ਆਪਣੀ ਗੁਰਬਾਣੀ ਦੇ ਨਾਲ ਜੋੜਨਾ ਜੀ ਆਪਣੇ ਚਰਨਾਂ ਦੇ ਵਿੱਚ ਉਸ ਨੂੰ ਚਰਨਾਂ ਦੀ ਪ੍ਰੀਤੀ ਬਖਸ਼ੇ ਸਾਤ ਸੰਗਤ ਜੀ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ ਸਾਤ ਸੰਗਤ ਜੀ ਜਦੋਂ 51 ਦਿਨ ਹੋ ਜਾਣ ਤਾਂ ਤੁਸੀਂ ਸਾਤ ਸੰਗਤ ਜੀ ਇਸ ਨੂੰ ਅਰਦਾਸ ਕਰਕੇ ਦੇਗਾ ਸਜਾ ਕੇ ਅਰਦਾਸ ਕਰਨੀ ਹੈ ਸਾਤ ਸੰਗਤ ਜੀ ਤੁਸੀਂ ਰੋਜ਼ ਜੋ ਖੰਡੇ ਬਾਟੇ ਦੇ ਵਿੱਚ ਹੈ ਉਹ ਤੁਸੀਂ ਉਦਾਂ ਹੀ ਰੱਖਣਾ ਹੈ ਸਾਤ ਸੰਗਤ ਜੀ ਜੋ ਰੋਜ਼ ਕੋਲ ਜਾਲ ਰੱਖਦੇ ਨੇ ਉਹ ਛਕਾਉਣਾ ਹੈ ਖੰਡੇ ਬਾਟੇ ਦਾ ਦਾਸ ਦਿਨਾਂ ਬਾਅਦ ਤੁਸੀਂ ਜੋ ਅੰਮ੍ਰਿਤ ਬਣ ਚੁੱਕਿਆ ਹੈ ਬਾਣੀ ਦੇ ਨਾਲ ਸਾਧ ਸੰਗਤ ਜੀ ਉਸ ਨੂੰ ਅਪਲਾਉਣਾ ਹੈ ਆਪਣੇ ਘਰ ਦੇ ਆਣ ਸਾਧ ਸੰਗਤ ਜੀ ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬੱਚਨ ਨੇ ਪਾਈ ਇਸ ਦੇ ਨਾਲ ਬਹੁਤ ਜ਼ਿਆਦਾ ਬੱਚਿਆਂ ਦੇ ਵਿੱਚ ਸੁਧਾਰ ਆਵੇਗਾ ਤੇ ਮਾਂ ਪਿਓ ਦੀ ਆਤਮਾ ਵੀ ਠੰਡੀ ਹੋ ਜਾਵੇਗੀ ਸਾਧ ਸੰਗਤ ਜੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਮਹਾਂਪੁਰਸ਼ ਜੀ ਕਹਿੰਦੇ ਨੇ ਜਿਹੇ ਮੁਸ਼ਕਲ ਹੋਵੇ ਅਤਪਾਰੀ ਹਰ ਕੋ ਨਾ ਖਿਨ ਮਹਿ ਉਦਾਰੀ ਸਾਧ ਸੰਗਤ ਜੀ ਮਹਾਪੁਰਖੀ ਆਖਦੇ ਨੇ ਭਾਈ ਕਹਿੰਦੇ ਜਦੋਂ ਕੋਈ ਅਤਮ ਮੁਸ਼ਕਲ ਬਣ ਜਾਵੇ ਜਿਸ ਦਾ ਕੋਈ ਹੱਲ ਨਾ ਹੋਵੇ ਤਾਂ ਸਾਧ ਸੰਗਤ ਜੀ ਉੱਥੇ ਸਿਰਫ ਵਾਹਿਗੁਰੂ ਜੀ ਦੀ ਬਾਣੀ ਤੇ ਉਸ ਦਾ ਅੰਮ੍ਰਿਤ ਹੀ ਕੰਮ ਆਉਂਦਾ ਹੈ ਸਾਧ ਸੰਗਤ ਜੀ ਤੁਸੀਂ ਵੀ ਇਸ ਤਰ੍ਹਾਂ ਹੀ ਪਾਈ ਮਹਾਪੁਰਸ਼ਾਂ ਜੀ ਜੇ ਦੱਸੇ ਹੋਏ ਇਹ ਦੋ ਵਚਨ ਪੱਲੇ ਬੰਨ ਲਓ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਸਾਰੇ ਦੂਰ ਹੋ ਜਾਣਗੇ ਸਾਧ ਸੰਗਤ ਜੀ ਤੁਹਾਡੇ ਬੱਚੇ ਨੇ ਉਹ ਕਹਿਣੇ ਵਿੱਚ ਹੋ ਜਾਣਗੇ ਜਿਸ ਕਿਸੇ ਦਾ ਕੋਈ ਵੀ ਕੰਮ ਵਿਗੜਿਆ ਹੋਇਆ ਹੈ ਬੱਚਿਆਂ ਨੂੰ ਲੈ ਕੇ ਬੱਚੇ ਪੜਦੇ ਨਹੀਂ ਪੜ੍ਹਾਈ ਵਿੱਚ ਕਮਜ਼ੋਰ ਨੇ ਜਾਂ ਕਿਸੇ ਨੂੰ ਬੱਚਿਆਂ ਨਾਲ ਰਿਸ਼ਤਾ ਹੁੰਦਾ ਹੈ ਉਸ ਲਈ ਨਹੀਂ ਮੰਨਦੇ ਜਾਂ ਨਸ਼ਿਆਂ ਵਿੱਚ ਲੱਗੇ ਹੋਏ ਨੇ ਸਾਧ ਸੰਗਤ ਜੀ ਜਾਂ ਗਲਤ ਸੋਸਾਇਟੀ ਦੇ ਵਿੱਚ ਨੇ ਸਾਧ ਸੰਗਤ ਜੀ ਇਹ ਦੋ ਗੱਲਾਂ ਪੱਲੇ ਬੰਨ ਲਓ ਤੁਹਾਡੇ ਬੱਚੇ ਤੁਹਾਡੇ ਕਹਨੇ ਵਿੱਚ ਹੋ ਜਾਣਗੇ ਸਾਸ ਸੰਗਤ ਜੀ ਇਹ ਧਿਆਨ ਰੱਖਣਾ ਇਸ ਲਈ ਪਾਈ ਕਹਿੰਦੇ ਚਿੱਤ ਲਾ ਕੇ ਜਪਿਆ ਹੋਇਆ ਵਾਹਿਗੁਰੂ ਦਾ ਨਾਮ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਾਰ ਦਿੰਦਾ ਹੈ ਉਹ ਤੇਰੇ ਕੰਮ ਆ ਜਾਵੇਗਾ ਸਾਸ ਸੰਗਤ ਜੀ ਸੰਤ ਮਹਾਂਪੁਰਖ ਜੀ ਕਹਿੰਦੇ ਨੇ ਪਾਈ ਕਹਿੰਦੇ ਇਹ ਪੰਜ ਗੁਣ ਹਰ ਇੱਕ ਦੇ ਵਿੱਚ ਨਹੀਂ ਹੁੰਦੇ ਕਹਿੰਦੇ ਜੇ ਕੋਈ ਸੁੰਦਰ ਹੁੰਦਾ ਹੈ ਸੋਹਣਾ ਹੁੰਦਾ ਹੈ ਉਸ ਦੇ ਉਸ ਦੇ ਉਸਦੇ ਵਿੱਚ ਸਾਧ ਸੰਗਤ ਜੀ ਉਸ ਨੂੰ ਇੰਨਾ ਗਿਆਨ ਨਹੀਂ ਹੁੰਦਾ ਜਿ ਸਾਧ ਸੰਗਤ ਜੀ ਕਹਿਣ ਤੋਂ ਭਾਵ ਹੈ ਕਿ ਉਸ ਨੂੰ ਇੰਨੀ ਸਮਝ ਨਹੀਂ ਹੁੰਦੀ ਸਿਆਣਾ ਨਹੀਂ ਹੁੰਦਾ ਸਾਧ ਸੰਗਤ ਜੀ ਤੇ ਦੂਸਰਾ ਵਚਨ ਇਹ ਹੈ ਭਾਈ ਕਹਿੰਦੇ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਧਨਮਾਨ ਹੁੰਦਾ ਤੇ ਤੀਸਰਾ ਸਾਧ ਸੰਗਤ ਜੀ ਕਹਿੰਦੇ ਜੇ ਕੋਈ ਜ਼ਿਆਦਾ ਸਿਆਣਾ ਹੈ ਤਾਂ ਉਹ ਸੋਣਾ ਨਹੀਂ ਹੋਵੇਗਾ ਕਹਿੰਦੇ ਮਹਾਪੁਰਖ ਕਹਿੰਦੇ ਭਾਈ ਇਹ ਸਾਰੇ ਗੁਣ ਇੱਕ ਵਿੱਚ ਨਹੀਂ ਹੁੰਦੇ ਸਾਧ ਸੰਗਤ ਜੀ ਕਹਿੰਦੇ ਜਿਸ ਬੰਦੇ ਦੀ ਕੁੱਲ ਉੱਚੀ ਹੁੰਦੀ ਹੈ ਬਹੁਤ ਜ਼ਿਆਦਾ ਉਸ ਕੋ ਪੈਸਾ ਹੁੰਦਾ ਹੈ ਸਾਧ ਸੰਗਤ ਜੀ ਉਹ ਕਦੀ ਦਾਨ ਨਹੀਂ ਕਰ ਸਕਦਾ ਉਸ ਕੋ ਵਾਹਿਗੁਰੂ ਜੀ ਨੇ ਉਹ ਵਾਹਿਗੁਰੂ ਜੀ ਵੱਲੋਂ ਹੀ ਉਸ ਦੇ ਅੰਦਰ ਇੰਨੀ ਹੋ ਨਹੀਂ ਹੁੰਦੀ ਕਿ ਉਹ ਦਾਨ ਕਰ ਸਕੇ ਪੰਜਮਾ ਇਹ ਹੈ ਕਿ ਉਹ ਗਿਆਨ ਦਾ ਉਸ ਨੂੰ ਬਹੁਤ ਜ਼ਿਆਦਾ ਹੁੰਦਾ ਹੈ ਬਾਣੀ ਦਾ ਧਿਆਨ ਗਿਆਨ ਹੁੰਦਾ ਹੈ ਗਿਆਨ ਦਾ ਮੀਨਸ ਕੀ ਤਾਂ ਨਹੀਂ ਹੁੰਦਾ ਹੈ ਸਾਧ ਸੰਗਤ ਜੀ ਮਹਾਂਪੁਰਜ ਜੀ ਕਹਿੰਦੇ ਨੇ ਭਾਈ ਇਹ ਜਿਹੜੇ ਪੰਜ ਗੁਣ ਨੇ ਨਾ ਇਹ ਹਰੇਕ ਦੇ ਵਿੱਚ ਨਹੀਂ ਹੁੰਦੇ ਹਰ ਇੱਕ ਦੇ ਵਿੱਚ ਚੰਗੇ ਗੁਣ ਵੀ ਹੁੰਦੇ ਨੇ ਤੇ ਔਗੁਣ ਵੀ ਹੁੰਦੇ ਨੇ ਮਾੜੇ ਗੁਣ ਵੀ ਹੁੰਦੇ ਆ ਇਸੇ ਤਰ੍ਹਾਂ ਹੀ ਭਾਈ ਜੇ ਬੱਚਿਆਂ ਦੇ ਵਿੱਚ ਮਾੜੇ ਗੁਣ ਨੇ ਤਾਂ ਤੁਹਾਡੇ ਬੱਚਿਆਂ ਦੇ ਵਿੱਚ ਚੰਗੇ ਗੁਣ ਵੀ ਜ਼ਰੂਰ ਹੋਣਗੇ ਸਿਰਫ ਉਹਨਾਂ ਨੂੰ ਪਰਖਣ ਦਾ ਢੰਗ ਹੋਣਾ ਚਾਹੀਦਾ ਹੈ ਸਾਥ ਸੰਗਤ ਜੀ ਹਮੇਸ਼ਾ ਆਪਣੇ ਬੱਚਿਆਂ ਨੂੰ ਪੋਜ਼ਿਟਿਵ ਚੀਜ਼ਾਂ ਦੱਸਿਆ ਕਰੋ ਪੋਜ਼ਿਟਿਵ ਗੱਲਾਂ ਦੱਸਿਆ ਕਰੋ ਗੁਰੂਆਂ ਬਾਰੇ ਦੱਸਿਆ ਕਰੋ ਕਿ ਗੁਰੂਆਂ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਸਾਨੂੰ ਗੁਰਸਿੱਖੀ ਜੀਵਨ ਕਿਵੇਂ ਮਿਲਿਆ ਹੈ ਸਾਥ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਵੀਡੀਓ ਬਦਿਆ ਲੱਗੇ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਅੱਜ ਕੱਲ ਮਾਪਿਓ ਬਹੁਤ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ ਸਾ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਓਨੀ ਦੇਰ ਇਸ ਵੀਡੀਓ ਤੱਕ ਬਣੇ ਰਹਿਣਾ ਇਸ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾ ਸੰਗਤ ਜੀ ਕਾ ਆਪਾਂ ਬਾਣੀ ਦੇ ਨਾਲ ਜੁੜੀਆਂ ਹੋਈਆਂ ਨਮੀਆਂ ਨਮੀਆਂ ਵੀਡੀਓਜ਼ ਨੂੰ ਲੈ ਕੇ ਆਂਦੇ ਰਹਿਾਂਗੇ ਸਾਧ ਸੰਗਤ ਜੀ ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ ਸਾਧ ਸੰਗਤ ਜੀ ਹੋਈਆਂ ਪੁੱਲਾ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ-ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ